ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P ਸਾਂਝਾ, ਮੈਂ ਹਾਂ ਮਨਜੋਤੀ ਕੌਰ। ਖੇਤੀਬਾੜੀ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਫਸਲਾਂ ਦੇ ਝਾੜ ਦੇ ਲਈ ਖਾਦਾਂ ਦੀ ਵਰਤੋਂ ਦਾ ਅਹਿਮ ਰੋਲ ਹੁੰਦਾ ਹੈ। ਜੇਕਰ ਸਹੀ ਮਾਤਰਾ ਦੇ ਵਿੱਚ ਖਾਦਾਂ ਦੀ ਵਰਤੋਂ ਕੀਤੀ ਜਾਵੇ ਤਾਂ ਝਾੜ ਤਾਂ ਵਧਦਾ ਹੀ ਹੈ, ਨਾਲ ਹੀ ਖੇਤੀ ਦੇ ਖਰਚੇ ਵੀ ਘਟਦੇ ਨੇ। ਇਸੇ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਵੀ ਮੌਜੂਦ ਨੇ, ਪਰ ਪਹਿਲਾਂ ਦੇਖਦੇ ਹਾਂ ਖਾਸ ਰਿਪੋਰਟ।
ਝੋਨਾ ਸਾਉਣੀ ਦੀ ਮੁੱਖ ਫਸਲ ਹੈ। ਝੋਨੇ ਦੀ ਕਾਸ਼ਤ ਕਰਨ ਵਾਲਾ ਹਰ ਕਿਸਾਨ ਇਹ ਚਾਹੁੰਦਾ ਹੈ ਕਿ ਖਰਚਾ ਘੱਟ ਤੇ ਆਮਦਨ ਜ਼ਿਆਦਾ ਹੋਵੇ। ਕਿਸਾਨ ਕਣਕ ਤੇ ਝੋਨੇ ਦੀ ਫਸਲ ਵਿੱਚ ਪੰਜਾਹ ਫੀਸਦ ਤੋਂ ਜ਼ਿਆਦਾ ਫਾਸਫੋਰਸ ਵਾਲੀ ਖਾਦ ਪਾਉਂਦੇ ਨੇ, ਪਰ ਜੇਕਰ ਸਿਫਾਰਸ਼ ਮੁਤਾਬਕ ਫਾਸਫੋਰਸ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਫਸਲ ਵਿੱਚ ਜ਼ਿਆਦਾ ਫਾਸਫੋਰਸ ਨਾਲ ਜ਼ਿੰਕ ਦੀ ਘਾਟ ਵੀ ਹੋ ਜਾਂਦੀ ਹੈ। ਇਸ ਲਈ ਫਾਸਫੋਰਸ ਦੀ ਵਰਤੋਂ ਸਹੀ ਢੰਗ ਤਰੀਕੇ ਨਾਲ ਕਰਨੀ ਚਾਹੀਦੀ ਹੈ। ਕਿਸਾਨਾਂ ਨੂੰ ਹਮੇਸ਼ਾ ਖਾਦ ਮਿੱਟੀ ਪਰਖ ਦੇ ਆਧਾਰ ਤੇ ਹੀ ਪਾਉਣੀ ਚਾਹੀਦੀ ਹੈ ਤੇ ਨਾਲ ਹੀ ਨਾਈਟ੍ਰੋਜਨ ਖਾਦ ਦੀ ਵੀ ਸਹੀ ਮਾਤਰਾ ਵਿੱਚ ਵਰਤੋਂ ਕਰਨੀ ਚਾਹੀਦੀ ਹੈ। ਬਾਸਮਤੀ ਤਿੰਨ ਸੌ ਛਿਆਸੀ ਅਤੇ ਤਿੰਨ ਸੌ ਸੱਤਰ ਵਿੱਚ ਅਠਾਰਾਂ ਕਿਲੋ ਯੂਰੀਆ ਪ੍ਰਤੀ ਏਕੜ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਪਰ ਕਿਸਾਨ ਪੰਜਾਹ ਤੋਂ ਪਚੱਤਰ ਕਿਲੋ ਯੂਰੀਆ ਪ੍ਰਤੀ ਏਕੜ ਪਾਉਂਦੇ ਨੇ, ਜਿਸ ਨਾਲ ਲਾਗਤ ਵੱਧਦੀ ਹੈ। ਇਸ ਤਰ੍ਹਾਂ ਵੱਖਰੇ ਵੱਖਰੇ ਖੁਰਾਕੀ ਤੱਤਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਝੋਨੇ ਵਿੱਚ ਜ਼ਿੰਕ ਤੇ ਲੋਹੇ ਦੀ ਘਾਟ ਦੀ ਸਮੇਂ ਸਿਰ ਪੂਰਤੀ ਕਰ ਲੈਣੀ ਚਾਹੀਦੀ ਹੈ।
ਆਮ ਤੌਰ ਤੇ ਡੀ ਏ ਪੀ ਖਾਦਾਂ ਜਿਹੜੀਆਂ ਨੇ ਉਹ ਵੀ ਲੋਕ ਝੋਨੇ ਦੇ ਵਿੱਚ ਪਾਉਂਦੇ ਨੇ, ਔਰ ਜਦੋਂ ਕਿ ਅਸੀਂ ਇਹ ਬਿਲਕੁਲ ਨਹੀਂ ਸਿਫਾਰਸ਼ ਕਰਦੇ, ਕਿਉਂਕਿ ਜੇਕਰ ਅਸੀਂ ਕਣਕ ਦੇ ਵਿੱਚ ਜਾਂ ਆਲੂਆਂ ਦੇ ਖੇਤਾਂ ਦੇ ਵਿੱਚ ਪੂਰੀ ਡੀ ਏ ਪੀ ਪਾਈ ਹੈ ਤਾਂ ਫਿਰ ਉੱਥੇ ਸਾਨੂੰ ਉਹਨਾਂ ਖੇਤਾਂ ਦੇ ਵਿੱਚ ਡੀ ਏ ਪੀ ਬਿਲਕੁਲ ਹੀ ਨਹੀਂ ਵਰਤਣੀ ਚਾਹੀਦੀ। ਔਰ ਉਹਨਾਂ ਹਾਲਾਤਾਂ ਵਿੱਚ ਜਿੱਥੇ ਕਿ ਇਹ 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 ਪੂਰੀ ਨਹੀਂ ਪਈ, ਉਹਨਾਂ ਦੇ ਵਿੱਚ ਵੀ ਅਸੀਂ ਮਿੱਟੀ ਪਰਖ ਦੇ ਆਧਾਰ 'ਤੇ ਉੱਤੇ ਹੀ ਖਾਦ ਪਾਉਣ ਦੀ ਸਲਾਹ ਦਿੰਦੇ ਹਾਂ।
ਸੂਬੇ ਵਿੱਚ ਕਰੀਬ ਸਤਾਈ ਲੱਖ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ। ਜੇਕਰ ਖੇਤੀਬਾੜੀ ਮਾਹਿਰਾਂ ਦੀ ਸਲਾਹ ਨਾਲ ਖਾਦਾਂ ਦੀ ਵਰਤੋਂ ਕੀਤੀ ਜਾਵੇ ਤਾਂ ਕਿਸਾਨਾਂ ਦਾ ਖਰਚਾ ਘੱਟ ਤੇ ਮੁਨਾਫਾ ਵੱਧ ਜਾਂਦਾ ਹੈ। ਬਿਨਾਂ ਲੋੜ ਤੋਂ ਖਾਦਾਂ ਦੀ ਵਰਤੋਂ ਨਾਲ ਫਸਲ ਤੇ ਮਾੜਾ ਅਸਰ ਪੈਂਦਾ ਹੈ। ਖਾਦਾਂ ਦੀ ਜ਼ਿਆਦਾ ਵਰਤੋਂ ਨਾਲ ਕੀੜੇ ਮਕੌੜਿਆਂ ਦਾ ਫਸਲ ਤੇ ਹਮਲਾ ਵੀ ਵੱਧ ਜਾਂਦਾ ਹੈ। ਖੇਤੀਬਾੜੀ ਵਿਭਾਗ ਵੱਲੋਂ ਵੀ ਕਿਸਾਨਾਂ ਨੂੰ ਸਮੇਂ ਸਿਰ ਸਹੀ ਬੀਜਾਂ ਦੇ ਨਾਲ-ਨਾਲ ਸਹੀ ਖਾਦ ਦੀ ਵਰਤੋਂ ਨਾਲ ਜਾਣੂ ਕਰਵਾਇਆ ਜਾਂਦਾ ਹੈ।
ਝੋਨੇ ਦੇ ਵਿੱਚ ਯੂਰੀਆ ਖਾਦ ਪਾਉਣੀ ਚਾਹੀਦੀ ਹੈ, ਸੱਠ ਕਿਲੋ ਜਿਹੜੀ ਆ ਨਾਈਟ੍ਰੋਜਨ ਪਾਉਣੀ ਚਾਹੀ ਪਾਉਣੀ ਚਾਹੀਦੀ ਹੈ, ਔਰ ਤਿੰਨ ਜਿਹੜੇ ਹੈਗੇ ਆ ਉਹਨਾਂ ਨੂੰ ਉਹਨਾਂ ਦੀਆਂ ਭਾਗਾਂ ਦੇ ਵਿੱਚ ਪਾਉਣੀ ਚਾਹੀਦੀ ਹੈ। ਇੱਕ ਤਾਂ ਜਦੋਂ ਉਹ ਪੈਡੀ ਟਰਾਂਸਪਲਾਂਟਿੰਗ ਕਰਦੇ ਆ ਉਦੋਂ ਵੀਹ ਕਿਲੋ ਐਨ ਪਾ ਦੇਣੀ ਚਾਹੀਦੀ ਹੈ, ਇੱਕ ਸੌ ਤੀਹ ਕਿਲੋ ਯੂਰੀਆ ਬਣਦੀ ਆ ਟੋਟਲ। ਔਰ ਇਸੇ ਤਰ੍ਹਾਂ ਹੀ ਉਹ ਤਿੰਨ ਕੁ ਹਫ਼ਤਿਆਂ ਦੇ ਬਾਅਦ ਦੂਸਰੀ ਡੋਜ਼ ਪਾ ਲੈਣ, ਔਰ ਪੰਜਾਂ ਹਫ਼ਤਿਆਂ ਦੇ ਬਾਅਦ ਜਿਹੜੀ ਹੈਗੀ ਆ ਉਹ ਤੀਸਰੀ ਡੋਜ਼ ਪਾ ਲੈਣ। ਔਰ ਇਹ ਜਿਹੜੀ ਜਿਹੜੀ ਇੱਕ ਇਹ ਐਵਰੇਜ ਜਿਹੜੀ ਸਾਡੀ ਸਿਫਾਰਸ਼ ਹੁੰਦੀ ਹੈ, ਬਾਕੀ ਜਿਹੜੀਆਂ ਰੇਤਲੀਆਂ ਹਲਕੀਆਂ ਜ਼ਮੀਨਾਂ ਦੇ ਹਿਸਾਬ ਦੇ ਨਾਲ ਇਸ ਦੇ ਵਿੱਚ ਉਹ ਤਬਦੀਲੀ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ ਉਹਨਾਂ ਨੇ ਕਿਸ ਹਿਸਾਬ ਦੇ ਨਾਲ ਪਾਉਣੀ ਹੈ, ਉਹ ਆਪਣੇ ਖੇਤੀਬਾੜੀ ਮਾਹਿਰਾਂ ਦੀ ਸਲਾਹ ਅਨੁਸਾਰ ਪਾਉਣ।
ਮਿੱਟੀ ਦੀ ਸਹੀ ਪਰਖ ਨਾਲ ਫਸਲ ਤੋਂ ਵੱਧ ਝਾੜ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਜੇਕਰ ਕਿਸਾਨ ਖਾਦਾਂ ਦੀ ਸਮੇਂ ਸਿਰ ਸਹੀ ਵਰਤੋਂ ਕਰਦੇ ਨੇ ਤਾਂ ਝੋਨੇ ਦੀ ਕਾਸ਼ਤ ਕਰਕੇ ਘੱਟ ਖਰਚੇ ਤੇ ਵੱਧ ਮੁਨਾਫਾ ਕਮਾ ਸਕਦੇ ਨੇ।
ਸੋ ਖਾਦਾਂ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾਣੀ ਚਾਹੀਦੀ ਹੈ, ਕਿੰਨੀ ਮਾਤਰਾ ਦੇ ਵਿੱਚ ਕੀਤੀ ਜਾਣੀ ਚਾਹੀਦੀ ਹੈ, ਇਸ ਤਮਾਮ ਚਰਚਾ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਡਾਕਟਰ ਮੰਗਲ ਸਿੰਘ ਸੰਧੂ। ਡਾਕਟਰ ਮੰਗਲ, ਬਹੁਤ ਬਹੁਤ ਸਵਾਗਤ ਤੁਹਾਡਾ A B P ਸਾਂਝਾ ਦੇ ਨਾਲ ਬਣਨ ਲਈ। ਤੇ ਸਭ ਤੋਂ ਪਹਿਲਾ ਸਵਾਲ ਡਾਕਟਰ ਸੰਧੂ ਤੁਹਾਡੇ ਤੋਂ ਇਹੀ ਹੈ ਕਿ ਬਾਸਮਤੀ ਦੀ ਗੱਲ ਕੀਤੀ ਜਾਵੇ ਤਾਂ ਬਾਸਮਤੀ ਦੇ ਲਈ ਕਿਹੜੀਆਂ-ਕਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ?
ਜਿੱਥੋਂ ਤੱਕ ਅਸੀਂ ਪੈਡੀ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਇੱਕ ਤੇ ਸਾਡਾ ਰਵਾਇਤੀ ਝੋਨਾ ਹੈ ਔਰ ਦੂਸਰੀ ਸਾਡੀ ਬਾਸਮਤੀ ਹੈ। ਔਰ ਜਿਸ ਤਰ੍ਹਾਂ ਬਾਸਮਤੀ ਦੇ ਵਿੱਚ ਖਾਦਾਂ ਦੀ ਜਿਹੜੀ ਵਰਤੋਂ ਆ, ਇਹਦੇ ਵਿੱਚ ਅਸੀਂ ਬਿਲਕੁਲ ਨਾਈਟ੍ਰੋਜਨ ਜਿਹੜੀ ਹੈ ਖਾਦ ਉਹਦੀ ਪਾਉਣ ਦੀ ਗੱਲ ਕਰਦੇ ਹਾਂ। ਔਰ ਇਹ ਵੀ ਜਿਹੜੀ ਖਾਦ ਵੀ ਹੈ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਨੂੰ ਇਹ ਪਾ ਲੈਣੀ ਚਾਹੀਦੀ ਹੈ, ਕਿਉਂਕਿ ਹੁਣ ਤੇ ਜਿਹੜੀ ਸਾਡੀ ਫਸਲ ਪੱਕਣ ਦੇ ਕਿਨਾਰੇ ਖੜ੍ਹੀ ਹੈ, ਹੁਣ ਇਸ ਸਮੇਂ ਕੋਈ ਵੀ ਇਹ ਖਾਦ ਵਰਤਣ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ।
ਜੀ ਜੀ
ਪਰ ਫਿਰ ਵੀ ਮੋਟੇ ਤੌਰ ਦੇ ਉੱਤੇ ਮੈਂ ਇਹ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਕਿ ਕੋਈ ਵੀ ਜਿਹੜੀ ਖਾਦ ਪਾਉਣੀ ਹੈ, ਉਹਦੇ ਵਾਸਤੇ ਮਿੱਟੀ ਦੀ ਪਰਖ ਕਰਾਉਣੀ ਬਹੁਤ ਜ਼ਰੂਰੀ ਹੈ। ਔਰ ਸਾਡੇ ਕੋਲ ਇਸ ਵਾਸਤੇ ਸੂਬੇ ਦੇ ਵਿੱਚ ਸੱਤਰ ਲੈਬਾਰਟਰੀਆਂ ਨੇ ਔਰ ਜਿਹਦੇ ਵਿੱਚ ਛਿਆਹਠ ਸਾਡੀਆਂ ਸਥਿਰ ਨੇ ਔਰ ਚਾਰ ਜਿਹੜੀਆਂ ਸਾਡੇ ਕੋਲੇ ਮੋਬਾਈਲ ਵੈਨ ਵੀ ਨੇ ਜਿਹੜੀਆਂ ਮਿੱਟੀ ਪਰਖ ਕਰਦੀਆਂ ਨੇ। ਔਰ ਮੈਂ ਇਹ ਸਮਝਦਾ ਕਿ ਆਪਣੇ ਜਦੋਂ ਖੇਤ ਵਿਹਲੇ ਹੋ ਜਾਂਦੇ ਨੇ, ਉਸ ਵਕਤ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਕੇ ਆਪਣੀ ਜ਼ਮੀਨ ਹੈ ਉਹਦੀ ਪਰਖ ਜ਼ਰੂਰ ਕਰਾ ਲੈਣੀ ਚਾਹੀਦੀ ਹੈ। ਔਰ ਅਸੀਂ ਪਿਛਲੇ ਸਾਲ ਤੋਂ ਸੋਇਲ ਹੈਲਥ ਕਾਰਡ ਵੀ ਜਿਹੜੇ ਉਹ ਸ਼ੁਰੂ ਕੀਤੇ ਨੇ, ਤਾਂ ਜੋ ਕਿ ਉਹ ਆਪਣੀ ਜਿਹੜੀ ਜ਼ਮੀਨ ਦੀ ਜਿਹੜੀ ਹੈ ਸਾਰੀ ਉਹਦੀ ਜਿਹੜੀ ਤੱਤਾਂ ਬਾਰੇ ਉਹ ਪੂਰੀ ਉਹ ਜਾਣਕਾਰੀ ਲੈ ਲੈਣ ਅਤੇ ਉਹ ਜਿਹੜਾ ਸਾਡਾ ਸੋਇਲ ਹੈਲਥ ਕਾਰਡ ਆ ਉਹ ਆਪਣਾ ਪ੍ਰਾਪਤ ਕਰਨ।
ਜੀ ਜੀ
ਪਿਛਲੇ ਵਾਰੀ ਅਸੀਂ ਕੋਈ ਪੈਂਹਠ ਹਜ਼ਾਰ ਕਾਰਡ ਦਿੱਤੇ ਨੇ ਔਰ ਇਸ ਸਾਲ ਹੁਣ ਤੱਕ ਅਸੀਂ ਬਿਆਲੀ ਹਜ਼ਾਰ ਕਾਰਡ ਬਣ ਚੁੱ ਵੰਡ ਚੁੱਕੇ ਹਾਂ।
ਜੀ ਜੀ
ਔਰ ਜਿਹੜੀਆਂ ਇਹ ਲੈਬਾਰਟਰੀਆਂ ਮੈਂ ਤੁਹਾਨੂੰ ਦੱਸੀਆਂ ਨੇ, ਸਾਡੇ ਕੋਲੇ ਕੋਈ ਸਾਢੇ ਤਿੰਨ ਲੱਖ ਸੈਂਪਲ ਟੈਸਟ ਕਰਨ ਦਾ ਸਾਡੇ ਕੋਲੇ ਪੂਰਾ ਬੰਦੋਬਸਤ ਹੈ।
ਜੀ ਜੀ
ਔਰ ਮੈਂ ਸਮਝਦਾ ਕਿ ਇਹਦੇ ਨਾਲ ਕਿਸਾਨ ਆਪਣੀ ਕਾਫੀ ਜਿਹੜੀ ਉਹ ਪੈਸੇ ਦੀ ਬਚਤ ਕਰ ਸਕਦੇ ਆ ਔਰ ਬਿਲਕੁਲ ਹੀ ਸਿਫਾਰਸ਼ ਅਨੁਸਾਰ ਜਿਹੜੀਆਂ ਉਹ ਖਾਦਾਂ ਉਹ ਪਾ ਸਕਦੇ
ਜੀ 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 ਡਾਕਟਰ ਸੰਧੂ, ਇਸ ਤੋਂ ਇਲਾਵਾ ਮਾਤਰਾ ਵੀ ਬੇਹੱਦ ਜ਼ਰੂਰੀ ਹੈ ਕਿ ਕਿੰਨੀ ਮਾਤਰਾ ਦੇ ਵਿੱਚ ਇਹਨਾਂ ਖਾਦਾਂ ਨੂੰ ਪਾਉਣਾ ਚਾਹੀਦਾ ਹੈ, ਉਸ ਬਾਰੇ ਕੀ ਜਾਣਕਾਰੀ?
ਆ। ਬਿਲਕੁਲ, ਜਿਸ ਤਰ੍ਹਾਂ ਮੈਂ ਇਹ ਤੁਹਾਨੂੰ ਦੱਸਿਆ ਕਿ ਪਰਖ ਮਿੱਟੀ ਪਰਖ ਕਰਾਉਣੀ ਬਹੁਤ ਜ਼ਰੂਰੀ ਹੈ। ਉਹ ਜਿਹੜਾ ਸਾਡਾ ਸੋਇਲ ਹੈਲਥ ਕਾਰਡ ਆ ਜਾਂ ਅਸੀਂ ਜਿਹੜੀ ਮਿੱਟੀ ਪਰਖ ਰਿਪੋਰਟ ਦਿੰਦੇ ਹਾਂ, ਉਹਦੀ ਇੱਕ ਪਾਸੇ ਇੱਕ ਜਿਹੜਾ ਹੈਗਾ ਉਹ ਜਿਹੜਾ ਸਾਡਾ ਰਿਪੋਰਟ ਕਾਰਡ ਦੇ ਉੱਤੇ ਸਾਰੀਆਂ ਫਸਲਾਂ ਦਿੱਤੀਆਂ ਹੁੰਦੀਆਂ ਨੇ ਔਰ ਉਹਦੇ ਵਿੱਚ ਸਾਰੀ ਖਾਦਾਂ ਦੀ ਮਾਤਰਾ ਲਿਖੀ ਹੁੰਦੀ ਹੈ ਕਿ ਝੋਨੇ ਵਾਸਤੇ ਇੰਨੇ ਐਨ ਐਨ ਜਿਹੜੀ ਆ ਉਹ ਕਿੰਨੀ ਪਾਉਣੀ ਹੈ, ਪੀ ਕਿੰਨੀ ਪਾਉਣੀ ਹੈ, ਕੇ ਕਿੰਨੀ ਪਾਉਣੀ ਹੈ।
ਜੀ ਜੀ
ਔਰ ਇਸ ਤੋਂ ਇਲਾਵਾ ਇਹ ਜਿਹੜੀਆਂ ਸਾਡੀਆਂ ਮੋਟੇ ਤੌਰ ਦੇ ਉੱਤੇ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਜਿਹੜੀ ਉਹ ਉਹ ਅਸੀਂ ਪਾਉਣੇ ਹੈ। ਸਾਡੇ ਸੂਬੇ ਦੀਆਂ ਜ਼ਮੀਨਾਂ ਦੇ ਵਿੱਚ ਪੋਟਾਸ਼ ਦੀ ਮਾਤਰਾ ਕਾਫੀ ਹੈ, ਲੇਕਿਨ ਅਸੀਂ ਨਾਈਟ੍ਰੋਜਨ ਤੱਤ ਤੇ ਜਿਹੜੇ ਫਾਸਫੋਰਸ ਖਾਦਾਂ ਜਿਹੜੀਆਂ ਉਹ ਸਾਡੀਆਂ ਮੁੱਖ ਫਸਲਾਂ ਜਿਹੜੀਆਂ ਕਣਕ ਤੇ ਝੋਨਾ, ਇਹਦੇ ਵਿੱਚ ਅਸੀਂ ਸਿਫਾਰਸ਼ ਕੀਤੀ ਅਨੁਸਾਰ ਜਿਹੜੀ ਹੈ ਕਿਸਾਨਾਂ ਨੂੰ ਇਹ ਇਹ ਦੱਸਦੇ ਆ ਕਿ ਉਹ ਜਿਹੜੀਆਂ ਹਲਕੀਆਂ ਪੈਲੀਆਂ ਦੇ ਵਿੱਚ ਉਹ ਜਿਹੜੀ ਹੈ ਘੱਟ ਜਿਹੜੀ ਆ ਉਹ ਪਾਉਣੀ ਹੈ ਔਰ ਉਹਦੀ ਥੋੜ੍ਹੀ ਜਿਹੀ ਡੋਜ਼ ਜਿਹੜੀ ਹੈ ਉਹਨਾਂ ਨੂੰ ਜਿਹੜੀ ਆ ਭਾਗਾਂ ਵਿੱਚ ਵੰਡ ਕੇ ਪਾਉਣ ਦੀ ਅਸੀਂ ਸਿਫਾਰਸ਼ ਕਰਦੇ ਹਾਂ।
ਜੀ ਡਾਕਟਰ ਸੰਧੂ, ਇਸ ਤੋਂ ਇਲਾਵਾ ਕਿੰਨਾ ਕੁ ਅਹਿਮ ਰੋਲ ਖਾਦਾਂ ਨਿਭਾਉਂਦੀਆਂ ਨੇ ਸਾਉਣੀ ਦੀਆਂ ਫਸਲਾਂ ਵਿੱਚ?
ਸਾਉਣੀ ਦੀਆਂ ਫਸਲਾਂ ਹੋਣ ਚਾਹੇ ਹਾੜੀ ਦੀਆਂ ਫਸਲਾਂ ਹੋਣ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਸਾਡੀ ਫਸਲ ਹੈ ਉਹਨਾਂ ਦੀਆਂ ਰਿਕਮੈਂਡੇਸ਼ਨ ਦੇ ਅਸੀਂ ਕੀਤੀਆਂ ਹੋਈਆਂ ਨੇ, ਜਿੱਦਾਂ ਪੰਜਾਹ ਪੱਚੀ ਪੱਚੀ ਹੈ ਵੀ ਪੰਜਾਹ ਕਿਲੋ ਨਾਈਟ੍ਰੋਜਨ ਹੈ, ਪੱਚੀ ਕਿਲੋ ਫਾਸਫੋਰਸ ਹੈ ਐਂਡ ਪੱਚੀ ਕਿਲੋ ਪੋਟਾਸ਼ ਆ। ਇਹ ਜਿਹੜੇ ਸਾਡੇ ਤੱਤ ਨੇ, ਅਸੀਂ ਇਹ ਬਿਲਕੁਲ ਸਾਡੀ ਯੂਨੀਵਰਸਿਟੀ ਸਿਫਾਰਸ਼ਾਂ ਕਰਦੀ ਹੈ, ਉਸ ਆਧਾਰ ਦੇ ਉੱਤੇ ਹੀ ਅਸੀਂ ਕਿਸਾਨਾਂ ਨੂੰ ਜਿਹੜੀ ਕੀ ਆ ਫਸਲਾਂ ਦੇ ਵਿੱਚ ਖਾਦਾਂ ਪਾਉਣ ਲਈ ਪ੍ਰੇਰਿਤ ਕਰਦੇ ਹਾਂ। ਔਰ ਇਸ ਵਾਸਤੇ ਅਸੀਂ ਢੁਕਵਾਂ ਸਮਾਂ ਵੀ ਦੱਸਦੇ ਹਾਂ ਕਿ ਬਿਜਾਈ ਦੇ ਨਾਲ ਡੀ ਏ ਪੀ ਖਾਦਾਂ ਜਿਹੜੀਆਂ, ਫਾਸਫੇਟ ਖਾਦਾਂ ਜਿਹੜੀਆਂ ਉਹ ਕਿੰਨੀਆਂ ਪਾਉਣੀਆਂ ਨੇ। ਔਰ ਇਹ ਜਿਹੜੀ ਹੈਗੀ ਆ ਸਾਰੀ ਅਸੀਂ ਕਿਸਾਨਾਂ ਨੂੰ ਕੈਂਪਾਂ ਰਾਹੀਂ, ਪੈਂਫਲੈਂਟ ਰਾਹੀਂ, ਅਸੀਂ ਲਿਟਰੇਚਰ ਨਾਲ ਵੀ ਕਿਸਾਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਔਰ ਸਾਡੇ ਸੂਬੇ ਦੇ ਕਿਸਾਨ ਬਹੁਤ ਅਗਾਂਹ ਵਧੂ ਨੇ, ਕਿਉਂਕਿ ਇਹ ਹਰੀ ਕ੍ਰਾਂਤੀ ਤੋਂ ਲੈ ਕੇ ਇਹਨਾਂ ਨੇ ਖਾਦਾਂ ਬੜੀਆਂ ਸੋਚ ਸਮਝ ਕੇ ਪਾਉਂਦੇ ਨੇ। ਔਰ ਕਈ ਕਿਸਾਨ ਵੀਰ ਪਹਿਲਾਂ ਅੰਧਾ ਧੁੰਦ ਖਾਦਾਂ ਪਾਉਂਦੇ ਸੀ, ਲੇਕਿਨ ਹੁਣ ਕਿਉਂਕਿ ਉਹ ਇਸ ਬਾਰੇ ਬੜੀ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਕਾਰੀ ਮਿਲ ਗਈ ਹੈ। ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਕਿ ਇਸ ਸਾਲ ਅਸੀਂ ਝੋਨੇ ਦੇ ਵਿੱਚ ਜਿਹੜੀਆਂ ਫਾਸਫੇਟ ਖਾਦਾਂ ਜਿਹੜੀਆਂ ਨੇ ਉਹਨਾਂ ਨੂੰ ਬੜੇ ਸੰਜਮ ਨਾਲ ਵਰਤਣ ਵਾਸਤੇ ਕਿਹਾ ਸੀ, ਕਿਉਂਕਿ ਇਹ ਆਮ ਤੌਰ ਤੇ ਧਾਰਨਾ ਬਣ ਜਾਂਦੀ ਹੈ ਕਿ ਜਿੰਨੀ ਖਾਦ ਪਾਵਾਂਗੇ ਓਨਾ ਜ਼ਿਆਦਾ ਝਾੜ ਹੋਏਗਾ। ਸੋ ਇਸ ਸਥਿਤੀ ਦੇ ਮੱਦੇਨਜ਼ਰ ਅਸੀਂ ਕਿਸਾਨਾਂ ਨੂੰ ਇਹ ਇਸ ਬਾਰੇ ਜਾਣੂ ਕਰਾਇਆ ਕਿ ਜੇ ਹਾੜੀ ਦੇ ਵਿੱਚ ਫਾਸਫੋਰਸ ਖਾਦਾਂ ਪੂਰੀ ਸਿਫਾਰਸ਼ ਅਨੁਸਾਰ ਪਾਈਆਂ ਨੇ ਤਾਂ ਸਾਨੂੰ ਝੋਨੇ ਜਾਂ ਬਾਸਮਤੀ ਦੇ ਵਿੱਚ ਉਹਨਾਂ ਖੇਤਾਂ ਵਿੱਚ ਫਾਸਫੇਟ ਖਾਦਾਂ ਪਾਉਣ ਦੀ ਬਿਲਕੁਲ ਲੋੜ ਨਹੀਂ। ਔਰ ਮੈਂ ਸਮਝਦਾ ਕਿ ਇਸ ਸਾਲ ਅਸੀਂ ਇੱਕ ਵਨ ਥਰਡ ਜਿਹੜਾ ਖਾਦਾਂ ਦੀ, ਫਾਸਫੇਟ ਖਾਦਾਂ ਦੀ ਜਿਹੜੀ ਖਪਤ ਘੱਟ ਕੀਤੀ ਹੈ, ਔਰ ਇਸ ਦੇ ਨਾਲ ਕੋਈ ਅਸੀਂ ਕੋਈ ਪੰਜ ਸੌ ਛੇ ਸੌ ਕਰੋੜ ਰੁਪਈਆ ਜਿਹੜਾ ਕਿਸਾਨਾਂ ਦਾ ਜਿਹੜਾ ਸੀ ਉਹ ਬਚਾਇਆ।
ਡਾਕਟਰ ਸੰਧੂ, ਤੁਸੀਂ ਇੱਕ ਧਾਰਨਾ ਦੀ ਗੱਲ ਕੀਤੀ ਕਿ ਕਿਸਾਨਾਂ ਦੇ ਵਿੱਚ ਇਹ ਆਮ ਧਾਰਨਾ ਬਣੀ ਹੋਈ ਹੈ ਕਿ ਜਿੰਨੀ ਵੱਧ ਖਾਦ ਪਾਵਾਂਗੇ ਓਨਾ ਵੱਧ ਝਾੜ ਹੋਏਗਾ। ਇਹ ਧਾਰਨਾ ਕਿੰਨੀ ਕੁ ਸਹੀ ਹੈ?
ਮੈਂ ਇਹ ਸਮਝਦਾ ਕਿ ਇਹ ਜੇਕਰ ਕੋਈ ਇਹ ਸਮਝ ਲੈਂਦਾ ਕਿ ਅਸੀਂ ਖਾਦ ਜ਼ਿਆਦਾ ਪਾਵਾਂਗੇ, ਜਿਸ ਤਰ੍ਹਾਂ ਹੁਣ ਸਾਡਾ ਆਲੂਆਂ ਦਾ ਸੀਜ਼ਨ ਆ ਰਿਹਾ ਔਰ ਜਿੰਨੀ ਸਾਡੀ ਸਿਫਾਰਸ਼ ਹੈ ਉਸ ਮਾਤਰਾ ਤੋਂ ਵੱਧ ਜਦੋਂ ਖਾਦ ਪਾਉਂਦੇ ਨੇ, ਬਜਾਏ ਇਸ ਦੇ ਕਿ ਉਹਨਾਂ ਦਾ ਜੇਕਰ ਉਹਨਾਂ ਨੇ ਮਿੱਟੀ ਪਰਖ ਨਹੀਂ ਕਰਾਈ ਔਰ ਉਸ ਤੋਂ ਬਿਲਕੁਲ ਉਸ ਦਾ ਅਣਜਾਣ ਪੁਣੇ ਦੇ ਵਿੱਚ ਜਿਹੜੀ ਉਹ ਕਈ ਵਾਰੀ ਜਿਹੜੀ ਆ ਉਹ ਲੋੜ ਤੋਂ ਵੱਧ ਜਿਹੜੀ ਮਾਤਰਾ ਉਹ ਪਾ ਦਿੰਦੇ ਨੇ, ਉਹਦਾ ਕੋਈ ਬਹੁਤਾ ਫਸਲ ਨੂੰ ਲਾਭ ਨਹੀਂ ਹੁੰਦਾ, ਲੇਕਿਨ ਉਹ ਆਰਥਿਕ ਨੁਕਸਾਨ ਜਿਹੜਾ ਉਹ ਜ਼ਰੂਰ ਕਿਸਾਨ ਉਠਾ ਲੈਂਦੇ ਨੇ। ਸੋ ਇਸ ਚੀਜ਼ ਦੇ ਮੱਦੇਨਜ਼ਰ ਕਿਸਾਨਾਂ ਨੂੰ ਅਸੀਂ ਹਮੇਸ਼ਾ ਵਾਸਤੇ ਹੀ ਇਹ ਜਾਗਰੂਕ ਕਰਦੇ ਹਾਂ ਕਿ ਜੋ ਵੀ ਖਾਦ ਆ ਜਾਂ ਜੋ ਵੀ ਅਸੀਂ ਤੱਤ ਪਾਉਣਾ ਹੈ ਉਸ ਨੂੰ ਬੜੀ ਸੋਚ ਸਮਝ ਕੇ ਔਰ ਬੜੀ ਉਹਦੀ ਲੋੜ ਔਰ ਫਸਲ ਦੀ ਲੋੜ ਅਨੁਸਾਰ ਹੀ ਪਾਉਣਾ ਚਾਹੀਦਾ।
ਜੀ।
ਸੋ ਇਸ ਵਾਸਤੇ ਅਸੀਂ ਕਿਸਾਨਾਂ ਨੂੰ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਦਿੰਦੇ ਹਾਂ ਔਰ ਵੀ ਬਿਜਾਈ ਸਮੇਂ ਕਿੰਨੀ ਖਾਦ ਪਾਉਣੀ ਹੈ ਜਾਂ ਪਹਿਲੇ ਪਾਣੀ 'ਤੇ ਕਿੰਨੀ ਖਾਦ ਪਾਉਣੀ ਹੈ, ਔਰ ਇਹ ਸਾਰੀ ਅਸੀਂ ਵਿਉਂਤਬੰਦੀ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਦੱਸਦੇ ਹਾਂ।
ਜੀ ਜੀ
ਔਰ ਇਹਦੇ ਵਾਸਤੇ ਅਸੀਂ ਪੰਫਲੇਟ ਆ ਜਾਂ ਯੂਨੀਵਰਸਿਟੀ ਵੱਲੋਂ ਪੈਕੇਜ ਐਂਡ ਪ੍ਰੈਕਟਿਸ ਜਿਹੜੀ ਆ ਕਿਤਾਬਚਾ ਜਿਹੜਾ ਛਾਪਿਆ ਜਾਂਦਾ, ਉਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਬਿਲਕੁਲ ਲਿਖੀਆਂ ਹੋਈਆਂ।
ਜੀ ਜੀ ਦਿੱਤੀਆਂ ਗਈਆਂ ਨੇ। ਡਾਕਟਰ ਸੰਧੂ, ਇਸ ਤੋਂ ਇਲਾਵਾ ਕਿਸਾਨਾਂ ਦੀ ਇਹ ਆਮ ਹੀ ਸ਼ਿਕਾਇਤ ਰਹਿੰਦੀ ਹੈ ਕਿ ਉਹਨਾਂ ਨੂੰ ਜਿਹੜੀ ਖਾਦ ਮਿਲੀ ਹੈ ਉਹ ਮਿਲਾਵਟੀ ਖਾਦ ਹੈ ਜਾਂ ਫਿਰ ਨਕਲੀ ਖਾਦ ਹੈ। ਇਹਨਾਂ ਖਾਦਾਂ ਦੀ ਪਛਾਣ ਕਿਵੇਂ ਕੀਤੀ ਜਾ ਸਕਦੀ ਹੈ ਕਿ ਸਹੀ ਖਾਦ ਕਿਹੜੀ ਹੈ?
ਬਿਲਕੁਲ, ਮੈਂ ਇਹ ਕਹਾਂਗਾ ਕਿ ਜੋ ਵੀ ਕਿਸਾਨ ਵੀਰ ਜਦੋਂ ਖਾਦਾਂ ਦੀ ਖਰੀਦ ਕਰਦੇ ਆ, ਉਹ ਭਰੋਸੇਯੋਗ ਅਦਾਰਿਆਂ ਤੋਂ ਉਹਨਾਂ ਨੂੰ ਲੈਣੀ ਚਾਹੀਦੀ ਹੈ। ਔਰ ਇਸ ਦੇ ਨਾਲ ਨਾਲ ਜਿਹੜੀ ਕਿਸਾਨ ਵੀਰ ਨੇ ਜਿਸ ਤਰ੍ਹਾਂ ਡੀ ਏ ਪੀ ਖਾਦ ਆ ਇਹਨਾਂ ਨੂੰ ਜਾਂ ਯੂਰੀਆ ਖਾਦ ਆ, ਇਹਨਾਂ ਨੂੰ ਬੜੇ ਧਿਆਨ ਦੇ ਨਾਲ ਜਿਹੜਾ ਹੈਗਾ ਉਸ ਦਾ ਬਿੱਲ ਜਿਹੜਾ ਹੈ ਉਹ ਬਿਲਕੁਲ ਜ਼ਰੂਰ ਲੈਣ, ਤਾਂ ਜੋ ਕਿ ਉਹ ਇਹ ਕਿਤੇ ਇੱਦਾਂ ਦੀ ਕੋਈ ਸਪੂਰੀਅਸ Fertilizer ਹੈ ਉਹਦਾ ਪਤਾ ਚੱਲ ਸਕੇ।
ਜੀ
ਔਰ ਇਸ ਬਾਰੇ ਅਸੀਂ ਰਾਜ ਭਰ ਦੇ ਵਿੱਚ ਇੱਕ ਕੰਪੇਨ ਵੀ ਚਲਾਉਂਦੇ ਹਾਂ, ਜਿਹਦੇ ਵਿੱਚ ਅਸੀਂ ਫਰਟੀਲਾਈਜ਼ਰ ਦੇ ਅਸੀਂ ਸੈਂਪਲ ਲੈਂਦੇ ਹਾਂ। ਸਾਡੇ ਰਾਜ ਪੱਧਰ ਅਤੇ ਜ਼ਿਲ੍ਹਾ ਪੱਧਰ ਦੇ ਉੱਤੇ ਫਲਾਈਂਗ ਸਕੁਐਡ ਬਣੇ ਹੋਏ ਨੇ, ਜਿਹੜੇ ਸਮੇਂ-ਸਮੇਂ 'ਤੇ ਜਾ ਕੇ ਡੀਲਰਸ, ਹੋਲਸੇਲਰ ਦੇ ਜਿਹੜੇ ਸਟੋਰਾਂ ਦੇ ਵਿੱਚੋਂ ਅਸੀਂ ਸੈਂਪਲ ਲੈਂਦੇ ਹਾਂ, ਜਿਨ੍ਹਾਂ ਦਾ ਜਿਹੜੀਆਂ ਸਾਡੀਆਂ ਖਾਦ ਪਰਖ ਲੈਬਾਰਟਰੀਆਂ ਦੇ ਵਿੱਚ ਪ੍ਰੀਖਣ ਕੀਤਾ ਜਾਂਦਾ।
ਜੀ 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 ਜੀ
ਔਰ ਅਸੀਂ ਬਿਲਕੁਲ ਇਸ ਬਾਰੇ ਬੜੇ ਸੁਚੇਤ ਹਾਂ ਕਿ ਕਿਸਾਨਾਂ ਨੂੰ ਕੁਆਲਿਟੀ ਦੀ ਜਿਹੜੀ ਖਾਦ ਮੁਹੱਈਆ ਕਰਵਾਈ ਜਾਵੇ।
ਡਾਕਟਰ ਸੰਧੂ, ਇਸ ਦੇ ਨਾਲ ਹੀ ਬਟਾਲਾ ਤੋਂ ਇੱਕ ਕਾਲਰ ਵੀ ਸਾਡੇ ਨਾਲ ਜੁੜੇ ਹੋਏ ਨੇ, ਜਰਮਨ ਸਿੰਘ, ਆਪਣਾ ਸਵਾਲ ਰੱਖ ਸਕਦੇ ਹੋ।
ਹਾਂਜੀ ਡਾਕਟਰ ਸਾਹਿਬ, ਮੈਂ ਪੁੱਛਣਾ ਚਾਹੁੰਦਾ ਸੀ ਕਿ ਬਾਸਮਤੀ ਦੇ ਵਿੱਚ ਜਿਹੜੀ ਖਾਦਾਂ ਦੀ ਵਰਤੋਂ ਕਿੰਨੀ ਕੁ ਮਾਤਰਾ ਵਿੱਚ ਕਰਨੀ ਚਾਹੀਦੀ ਹੈ?
ਜਿਹੜੀ ਬਾਸਮਤੀ ਹੈ ਉਹਦੇ ਵਿੱਚ ਮੈਂ ਤਾਂ ਇਹ ਕਹਿੰਦਾ ਕਿ ਫਾਸਫੋਟ ਫਾਸਫੇਟ ਖਾਦਾਂ ਦੀ ਤਾਂ ਬਿਲਕੁਲ ਵਰਤੋਂ ਨਹੀਂ ਕਰਨੀ ਚਾਹੀਦੀ। ਬਾਕੀ ਜੋ ਸਾਡੀ ਸਿਫਾਰਸ਼ ਕੀਤੀ ਯੂਰੀਆ ਨਾਈਟ੍ਰੋਜਨ ਤੱਤ ਹੈ, ਉਸ ਨੂੰ ਅਸੀਂ ਇੱਕ ਮਹੀਨੇ ਦੇ ਵਿੱਚ ਪਾਉਣ ਦੀ ਜਿਹੜੀ ਉਹ ਸਲਾਹ ਦਿੰਦੇ ਹਾਂ ਜੀ।
ਜੀ ਡਾਕਟਰ ਸਾਹਿਬ, ਅਸੀਂ ਗੱਲ ਕਰ ਰਹੇ ਸੀ ਕਿ ਕਿਸਾਨਾਂ ਨੂੰ ਕਾਫੀ ਸਾਰੀਆਂ ਇਸ ਚੀਜ਼ ਦੇ ਸ਼ਿਕਾਇਤਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਨਕਲੀ ਖਾਦ ਮਿਲ ਗਈ ਹੈ। ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾਂਦੇ ਨੇ ਤਾਂ ਜੋ ਇਹ ਸ਼ਿਕਾਇਤਾਂ ਘਟ ਸਕਣ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ?
ਬਿਲਕੁਲ ਜੀ, ਅਸੀਂ ਜਿੰਨੇ ਵੀ ਸਪਲਾਈ ਹੈ ਨਾ ਜੀ ਖਾਦਾਂ ਦੀ, ਇਹ ਬਿਲਕੁਲ ਅਸੀਂ ਲੋੜ ਅਨੁਸਾਰ ਜਿਹੜੇ ਜ਼ਿਲ੍ਹੇ, ਜਿਹੜੇ ਬਲਾਕ ਜਾਂ ਜਿਹੜੀ ਸੁਸਾਇਟੀ ਦੇ ਵਿੱਚ ਹੁੰਦੀ ਹੈ, ਅਸੀਂ ਬਿਲਕੁਲ ਉਹਨਾਂ ਦੀ ਮੰਗ ਅਨੁਸਾਰ ਜਿਹੜੀਆਂ ਖਾਦਾਂ ਜਿਹੜੀਆਂ ਸਪਲਾਈ ਜਿਹੜੀਆਂ ਉਹ ਯਕੀਨੀ ਬਣਾਉਂਦੇ ਆ।
ਜੀ।
ਔਰ ਇਸ ਦੇ ਨਾਲ ਨਾਲ ਹੀ ਅਸੀਂ ਇਹਨਾਂ ਦੀ ਬਕਾਇਦਾ ਸਾਡੀ ਹਫ਼ਤਾਵਾਰੀ ਔਰ ਅਸੀਂ ਫੋਰਟਨਾਈਟਲੀ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਕੰਪਨੀਆਂ ਸਪਲਾਈ ਕਰਦੀਆਂ ਨੇ ਉਹਨਾਂ ਦੇ ਨਾਲ ਕਰਦੇ ਹਾਂ, ਔਰ ਇਸ ਗੱਲ ਨੂੰ ਯਕੀਨੀ ਬਣਾਉਂਦੇ ਹਾਂ ਕਿ ਉਹਨਾਂ ਵਿੱਚ ਵੱਲੋਂ ਜੋ ਵੀ ਸਾਨੂੰ ਸਪਲਾਈ ਕੀਤੀ ਜਾਣੀ ਹੈ ਖਾਦ ਆ, ਉਹਦੇ ਵਿੱਚ ਬਿਲਕੁਲ ਜੋ ਤੱਤ ਉਹਨਾਂ ਨੇ ਦੱਸੇ ਨੇ ਉਹ ਬਿਲਕੁਲ ਸਹੀ ਹੋਣੇ ਚਾਹੀਦੇ ਨੇ।
ਜੀ
ਔਰ ਇਹਦੇ ਵਾਸਤੇ ਅਸੀਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਡੇ ਸੂਬੇ ਦਾ ਕੁਆਲਿਟੀ ਕੰਟਰੋਲ ਜਿਹੜਾ ਸਾਡਾ ਹੈਗਾ ਉਹ ਬਹੁਤ ਪੁਖਤਾ ਸੰਬੰਧ ਨੇ, ਔਰ ਅਸੀਂ ਦੇਸ਼ ਦੇ ਵਿੱਚ ਅਸੀਂ ਇਹ ਬੜੇ ਮਾਣ ਅਤੇ ਫਖਰ ਮਹਿਸੂਸ ਕਰਦੇ ਹਾਂ ਕਿ ਇਸ ਸੂਬੇ ਦਾ ਜਿਹੜਾ ਕੁਆਲਿਟੀ ਕੰਟਰੋਲ ਦਾ ਕੰਮ ਬਹੁਤ ਉੱਤਮ ਹੈ ਜੀ।
ਜੀ ਇਸ ਦੇ ਨਾਲ ਹੀ ਤਰ੍ਹਾਂ ਤਰ੍ਹਾਂ ਦੀਆਂ ਕੰਪਨੀਆਂ ਡਾਕਟਰ ਸੰਧੂ ਆਉਂਦੀਆਂ ਨੇ, ਕੀ ਕਿਸੇ ਤਰ੍ਹਾਂ ਦੀਆਂ ਪ੍ਰਮਾਣਿਤ ਕੰਪਨੀਆਂ ਵੀ ਨੇ ਜਿਨ੍ਹਾਂ ਦੇ ਉੱਤੇ ਜ਼ਿਆਦਾ ਕਿਸਾਨ ਨਿਰਭਰ ਕਰ ਸਕਦੇ ਨੇ?
ਬਿਲਕੁਲ ਜੀ, ਕੁਛ ਕੰਪਨੀਆਂ ਜਿਹੜੀਆਂ ਬਹੁਤ ਅੱਛੀਆਂ ਕੰਪਨੀਆਂ ਨੇ, ਤਕਰੀਬਨ ਸਾਡੇ ਕੋਲੇ ਜੋ ਵੀ ਇੱਥੋਂ ਹੁੰਦਾ ਉਹ ਉਹ ਫਰਟੀਲਾਈਜ਼ਰ ਕੰਟਰੋਲ ਆਰਡਰ ਉੱਨੀ ਸੌ ਪਚਾਸੀ ਦੇ ਤਹਿਤ ਅਸੀਂ ਉਹ ਜਿਹੜੀਆਂ ਬਿਲਕੁਲ ਲਾਇਸੈਂਸ ਸਾਡੇ ਤੋਂ ਪ੍ਰਾਪਤ ਕਰਦੀਆਂ ਨੇ ਔਰ ਜਿਹੜਾ ਉਹਨਾਂ ਨੂੰ ਅਸੀਂ ਰਾਜ ਪੱਧਰ 'ਤੇ ਹੋਲਸੇਲ ਅਤੇ ਡਿਸਟ੍ਰਿਕਟ ਪੱਧਰ ਦੇ ਉੱਤੇ ਰਿਟੇਲ ਪੱਧਰ ਦਾ ਜਿਹੜਾ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਂਦਾ। ਔਰ ਮੈਂ ਸਮਝਦਾ ਕਿ ਕੰਪਨੀਆਂ ਦੇ ਆਪਣੇ ਜਿਹੜੇ ਆਊਟਲੈਟ ਜਿਹੜੇ ਨੇ, ਉਹਨਾਂ ਦੇ ਆਪਣੇ ਡੀਲਰਸ ਨੇ ਜਿਹੜੇ ਉਹ ਬਣਾਏ ਜਾਂਦੇ ਨੇ, ਉਹਨਾਂ ਦੇ ਰਾਹੀਂ ਜਿਹੜਾ ਹੈ ਉਹ ਬੜੇ ਵਧੀਆ ਇੱਕ ਮੈਕੈਨਿਜ਼ਮ ਸਾਡੇ ਕੋਲ ਆ ਔਰ ਅਸੀਂ ਬੜੀ ਇੱਕ ਸਿਸਟਮੈਟਿਕ ਵੇ ਦੇ ਨਾਲ ਸਾਰੇ ਜ਼ਿਲ੍ਹਿਆਂ ਵਿੱਚ ਔਰ ਬਲਾਕ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਕਿਸਾਨਾਂ ਦੀਆਂ ਲੋੜ ਅਨੁਸਾਰ ਜਿਹੜੀਆਂ ਖਾਦਾਂ ਮੁਹੱਈਆ ਕਰਵਾਉਂਦੇ ਆ ਔਰ ਸਾਡੇ ਸੂਬੇ ਦੇ ਵਿੱਚ ਕੋਈ ਵੀ ਅਜਿਹੀ ਕੋਈ ਗੈਰ ਮਿਆਰੀ ਜਿਹੜੀ ਆ ਉਹ ਕੰਪਨੀ ਨੂੰ ਅਸੀਂ ਅਲਾਓ ਨਹੀਂ ਕਰਦੇ ਕਿ ਉਹ ਇੱਥੇ ਆਣ ਕੇ ਇਹ ਖਾਦਾਂ ਦੇ ਜਿਹੜਾ ਧੰਦਾ ਕਾਰੋਬਾਰ ਕਰਨ।
ਡਾਕਟਰ ਮੰਗਲ, ਹੁਣ ਸਾਉਣੀ ਦਾ ਵੇਲਾ ਜਾ ਚੁੱਕਾ ਹੈ, ਹਾੜੀ ਦੀਆਂ ਫਸਲਾਂ ਦਾ ਸਮਾਂ ਆਉਣ ਵਾਲਾ ਹੈ, ਉਸ ਸੰਬੰਧੀ ਕੀ ਕੁਝ ਪ੍ਰਬੰਧ ਕੀਤੇ ਗਏ ਨੇ?
ਹਾਂ ਬਿਲਕੁਲ ਜੀ, ਅਸੀਂ ਹੁਣ ਜਿੱਦਾਂ ਹਾੜੀ ਦੀਆਂ ਫਸਲਾਂ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ, ਆਪਣੇ ਅਕਤੂਬਰ ਤੋਂ ਸ਼ੁਰੂ ਹੋ ਜਾਣੀ ਹੈ ਔਰ ਇਸ ਤੋਂ ਪਹਿਲਾਂ ਅਸੀਂ ਜਿਹੜਾ ਖਾਦਾਂ ਦਾ ਜਿਹੜਾ ਇੱਕ ਪੁਖਤਾ ਪ੍ਰਬੰਧ ਕਰਦੇ ਹਾਂ, ਕਿਉਂਕਿ ਜੋ ਸਾਡੀਆਂ ਡੀ ਏ ਪੀ ਖਾਦਾਂ ਦੀ ਖਪਤ ਆ ਉਹ ਸਾਡੀ ਹਾੜੀ ਦੀਆਂ ਫਸਲਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਸੇ ਤਰ੍ਹਾਂ ਯੂਰੀਆ ਦੀ ਜਿਹੜੀ ਹੈ ਉਹ ਵੀ ਖਪਤ ਜਿਹੜੀ ਸਾਡੀ ਹਾੜੀ 'ਚ ਜ਼ਿਆਦਾ ਹੁੰਦੀ ਹੈ। ਔਰ ਮੈਂ ਮੋਟੇ ਤੌਰ 'ਤੇ ਦੱਸਣਾ ਚਾਹਾਂਗਾ ਕਿ ਜੋ ਸਾਡੀ ਪਿਛਲੇ ਸਾਲ ਜਿਹੜੀ ਖਪਤ ਹੋਈ ਸੀ ਕੋਈ ਤੇਰਾਂ ਲੱਖ ਮੀਟ੍ਰਿਕ ਟਨ ਜਿਹੜੀ ਸਾਡੀ ਯੂਰੀਆ ਦੀ ਖਪਤ ਹੋਈ ਸੀਗੀ ਔਰ ਨਾਈਟ੍ਰੋਜਨ ਦੀ, ਔਰ ਇਸੇ ਤਰ੍ਹਾਂ ਪੰਜ ਲੱਖ ਮੀਟ੍ਰਿਕ ਟਨ ਸਾਡੀਆਂ ਡੀ ਏ ਪੀ ਖਾਦਾਂ ਦੀ ਖਪਤ ਹੋਈ ਸੀ ਔਰ ਤੀਹ ਹਜ਼ਾਰ ਮੀਟ੍ਰਿਕ ਟਨ ਜਿਹੜੀ ਸਾਡੀ ਸਿੰਗਲ ਸੁਪਰ ਫਾਸਫੇਟ ਦੀ ਹੋਈ ਸੀ।
ਜੀ
ਇਹ ਜਿਹੜੀਆਂ ਮੋਟੀਆਂ ਜਿਹੜੀਆਂ ਖਾਦਾਂ ਨੇ ਸਾਡੀਆਂ ਇਹ ਹਾੜੀ ਦੇ ਵਿੱਚ ਲੱਗਦੀਆਂ ਨੇ।
ਜੀ
ਔਰ ਇਸ ਸਾਲ ਅਸੀਂ ਆ ਪਿਛਲੇ ਚਾਰ ਪੰਜ ਤਰੀਕ ਨੂੰ ਸਾਡੀ ਜ਼ੋਨਲ ਕਾਨਫਰੰਸ ਹੋਈ ਹੈ ਦਿੱਲੀ ਦੇ ਵਿੱਚ, ਕਿਉਂਕਿ ਜਿਹੜੀ ਖਾਦਾਂ ਦੀ ਸਪਲਾਈ ਹੈ ਇਹ ਨੈਸ਼ਨਲ ਪੱਧਰ ਦੇ ਉੱਤੇ ਜੋ ਸਟੇਟਾਂ ਵੱਲੋਂ ਇੰਡੈਂਟ ਦਿੱਤਾ ਜਾਂਦਾ ਉਸ ਅਨੁਸਾਰ ਅਸੀਂ ਉਹ ਸਪਲਾਈ ਲੈਂਦੇ ਹਾਂ ਔਰ ਜੋ ਵੱਖ-ਵੱਖ ਕੰਪਨੀਆਂ ਦਾ ਜਿਹੜਾ ਪਲਾਨ ਹੁੰਦਾ ਉਹ ਅਸੀਂ ਬਿਲਕੁਲ ਉਹਨੂੰ ਫਾਈਨਲ ਕਰਦੇ ਹਾਂ।
ਜੀ
ਔਰ ਇਸ ਵਿੱਚ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਡਾ ਜੋ ਤੇਰਾਂ ਪੁਆਇੰਟ ਪੰਦਰਾਂ ਲੱਖ ਯੂਰੀਆ ਸਪਲਾਈ ਕਰਨ ਦਾ ਭਾਰਤ ਸਰਕਾਰ ਨੇ ਸਾਡਾ ਪਲਾਨ ਜਿਹੜਾ ਪ੍ਰਵਾਨ ਕੀਤਾ ਔਰ ਇਸੇ ਤਰ੍ਹਾਂ ਪੰਜ ਲੱਖ ਸਾਨੂੰ ਡੀ ਏ ਪੀ ਖਾਦ ਜਿਹੜੀ ਉਹਨਾਂ ਨੇ ਸਪਲਾਈ ਕਰਨੀ ਹੈ।
ਜੀ
ਔਰ ਜੇਕਰ ਇਸ ਵਿੱਚ ਕੋਈ ਘਾਟਾ ਵਾਧਾ ਵੀ ਹੋਏਗਾ, ਇਹਦੇ ਵਾਸਤੇ ਸਾਡੀ ਹਰ ਹਫਤੇ ਵੀਡੀਓ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਅਸੀਂ ਭਾਰਤ ਸਰਕਾਰ ਦੇ ਨਾਲ ਟੇਕ ਅਪ ਕਰਦੇ ਹਾਂ ਕਿ ਸਾਡੇ ਕਿਸੇ ਤਰ੍ਹਾਂ ਕਿਸੇ ਵੀ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਵੀ ਕੋਈ ਸ਼ਾਰਟੇਜ ਨਾ ਆਵੇ ਔਰ ਨਾ ਹੀ ਅਸੀਂ ਜੋ ਫਸਲਾਂ ਨੇ ਉਹਨਾਂ ਦੇ ਹਾਲਾਤ ਜਾਂ ਉਹਨਾਂ ਦੀ ਤਾਜ਼ਾ ਸਥਿਤੀ ਬਾਰੇ ਵੀ ਉਹਦੇ 'ਚ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ।
ਜੀ
ਔਰ ਮੈਂ ਸਮਝਦਾ ਕਿ ਇਹ ਜਿਹੜਾ ਪ੍ਰਬੰਧ ਆ ਇਹ ਇਸ ਕਰਕੇ ਅਸੀਂ ਪਹਿਲਾਂ ਕਰਦੇ ਹਾਂ ਔਰ ਇਹ ਇਸ ਗੱਲ ਨੂੰ ਯਕੀਨੀ ਬਣਾਉਂਦੇ ਹਾਂ ਕਿ ਜਿਹੜੀਆਂ ਵੀ ਸਹਿਕਾਰੀ ਸੁਸਾਇਟੀਆਂ ਉਹਨਾਂ ਦੇ ਰਾਹੀਂ ਜਾਂ ਇਫਕੋ, ਕ੍ਰਿਪਕੋ ਜਾਂ ਜਿਹੜੇ ਸਾਡੇ ਅਰਧ ਸਰਕਾਰੀ ਅਦਾਰੇ ਨੇ ਉਹਨਾਂ ਦੇ ਰਾਹੀਂ ਕਿਸਾਨਾਂ ਨੂੰ ਉਹਨਾਂ ਦੀ ਲੋੜ ਅਨੁਸਾਰ ਜਿਹੜੀ ਹੈ ਉਹ ਜਿਹੜੀ ਆ ਇਹ ਖਾਦਾਂ ਜਿਹੜੀਆਂ ਉਪਲਬਧ ਕਰਵਾਈਆਂ ਜਾਣ।
ਜੀ ਜੀ ਡਾਕਟਰ ਸੰਧੂ, ਇਸ ਦੇ ਨਾਲ ਹੀ ਕਾਲਰ ਹੋਰ ਜੁੜ ਚੁੱਕੇ ਨੇ ਜਲੰਧਰ ਤੋਂ, ਅਮਰੀਕ ਸਿੰਘ ਜੀ, ਤੁਹਾਡਾ ਸਵਾਲ।
ਅਸੀਂ ਜਾਣਨਾ ਚਾਹੁੰਦੇ ਹਾਂ, ਜਿਹੜਾ ਸੋਇਲ ਹੈਲਥ ਕਾਰਡ ਹੈ, ਇਹ ਕਿੱਥੋਂ ਬਣਵਾਇਆ ਜਾ ਸਕਦਾ ਹੈ ਤੇ ਇਹਦੇ ਜਿਹੜੇ ਕੀ ਕੀ ਲਾਭ ਨੇ?
ਜਿਹੜਾ ਸੋਇਲ ਹੈਲਥ ਕਾਰਡ ਹੈ ਜੀ, ਇਹ ਅਸੀਂ ਸਾਡੀਆਂ ਜਿਹੜੀਆਂ ਅਠਾਰਾਂ ਭੂਮਪਰਖ ਲੈਬਾਰਟਰੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਸੂਖਮ ਤੱਤ ਜਿਹੜੇ ਨੇ, ਜਿਹਦੇ ਵਿੱਚ ਜਿਹੜੇ ਹੋਰ ਵੀ ਸਲਫਰ ਆ, ਜ਼ਿੰਕ ਆ, ਮੈਂਗਨੀਜ਼ ਆ, ਇਹ ਜਿਹੜੇ ਸਾਰੇ ਤੱਤ ਨੇ, ਤਕਰੀਬਨ ਅਸੀਂ ਇਹ ਵੀ ਉਹਨਾਂ ਦੇ ਵਿੱਚ ਸੋਇਲ ਹੈਲਥ ਕਾਰਡ ਦੇ ਵਿੱਚ ਦਿੰਦੇ ਹਾਂ। ਔਰ ਉਹਦੇ ਵਿੱਚ ਅਸੀਂ ਪਾਣੀ ਜਿਹੜਾ ਹੈ ਉਹ ਵੀ ਟੈਸਟ ਕਰਕੇ ਉਹਦੇ ਵਿੱਚ ਸਾਡਾ ਹੁੰਦਾ ਈ ਸੀ ਵਗੈਰਾ, ਉਹਦੀ ਪੀ ਐਚ ਵਗੈਰਾ, ਸਾਰਾ ਕੁਛ ਸੋਇਲ ਹੈਲਥ ਕਾਰਡ ਦੇ ਵਿੱਚ ਅਸੀਂ ਇਹ ਬਣਾ ਕੇ ਦਿੰਦੇ। ਇਹ ਜਿਹੜਾ ਸੋਇਲ ਹੈਲਥ ਕਾਰਡ ਹੈ ਜੀ, ਇਹ ਤਿੰਨ ਸਾਲ ਵਾਸਤੇ ਅਸੀਂ ਬਣਾ ਕੇ ਦਿੰਦੇ ਹਾਂ। ਤੁਸੀਂ ਆਪਣੇ ਲਾਗੇ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਤੁਹਾਡੇ ਜ਼ਿਲ੍ਹੇ ਦੇ ਜਾਂ ਬਲਾਕ ਖੇਤੀਬਾੜੀ ਅਫਸਰ ਨੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜੀਆਂ ਵੀ ਸਾਡੀਆਂ ਉਸ ਜ਼ਿਲ੍ਹੇ ਦੇ ਵਿੱਚ ਲੈਬੋਰਟਰੀਜ਼ ਜਿਹੜੀਆਂ ਇਹ ਸੋਇਲ ਹੈਲਥ ਕਾਰਡ ਬਣਾ ਕੇ ਦੇ ਰਹੀਆਂ ਨੇ, ਉਹਨਾਂ ਦੇ ਰਾਹੀਂ ਆਪਣਾ ਸੈਂਪਲ ਜਿਹੜਾ ਤੁਸੀਂ ਭੇਜ ਦਿਓ ਔਰ ਸਾਡੀ ਆਪਣੀ ਟੀਮ ਜਿਹੜੀ ਹੈ ਉਹ ਸੈਂਪਲ ਲੈ ਲੇਗੀ ਔਰ ਤੁਹਾਨੂੰ ਇਹ ਜਿਹੜਾ ਹੈਗਾ ਤਿੰਨ ਸਾਲ ਵਾਸਤੇ ਅਸੀਂ ਉਹ ਕਾਰਡ ਬਣਾ ਕੇ ਦਿਆਂਗੇ। ਔਰ ਜਿਹੜਾ ਤੁਹਾਡਾ ਕ੍ਰੋਪਿੰਗ ਪੈਟਰਨ ਹੋਏਗਾ, ਜਿਹੜੀਆਂ ਤੁਸੀਂ ਉੱਥੇ ਫਸਲਾਂ ਬੀਜਣੀਆਂ ਨੇ, ਉਹਨਾਂ ਬਾਰੇ ਬਿਲਕੁਲ ਸਾਰੀ ਉਹਦੇ ਵਿੱਚ ਜਾਣਕਾਰੀ ਲਿਖੀ ਹੋਏਗੀ ਔਰ ਕਿੰਨਾ ਤੁਸੀਂ ਉਹਦੇ ਵਿੱਚ ਖਾਦਾਂ ਦੀ ਵਰਤੋਂ ਕਰਨੀ ਹੈ, ਕਦੋਂ ਕਦੋਂ ਕਰਨੀ ਹੈ। ਔਰ ਇਸ ਦਾ ਇੰਨਾ ਜ਼ਿਆਦਾ ਫਾਇਦਾ ਹੋਏਗਾ ਕਿ ਅਸੀਂ ਹੌਲੀ ਹੌਲੀ ਇਹ ਸਾਰੇ ਸੂਬੇ ਦੇ ਵਿੱਚ ਅਸੀਂ ਇਹ ਜਿਹੜਾ ਸੋਇਲ ਹੈਲਥ ਕਾਰਡ ਜਿਹੜੇ ਕਿਸਾਨਾਂ ਨੂੰ ਦੇਣ ਦਾ ਉਪਰਾਲਾ ਕਰ ਰਹੇ ਹਾਂ, ਤਾਂ ਜੋ ਕਿ ਅਸੀਂ ਕਿਸਾਨਾਂ ਨੂੰ ਘੱਟੋ ਘੱਟ ਜਿਹੜੇ ਆ ਉਹਨਾਂ ਦੇ ਬੇਲੋੜੇ ਖਰਚੇ ਨੇ ਖਾਦਾਂ ਦੇ ਉੱਤੇ ਆ ਰਹੇ, ਇਹਨਾਂ ਨੂੰ ਅਸੀਂ ਦੂਰ ਕਰ ਸਕੀਏ।
ਜੀ ਜੀ ਡਾਕਟਰ ਸੰਧੂ, ਇੱਕ ਹੋਰ ਆਮ ਦਿੱਕਤ ਜੋ ਕਿਸਾਨਾਂ ਨੂੰ ਆਉਂਦੀ ਹੈ ਉਹ ਇਹ ਹੈ ਕਿ ਸਮੇਂ ਸਿਰ ਖਾਦਾਂ ਮੌਜੂਦ ਹੀ ਨਹੀਂ ਹੁੰਦੀਆਂ ਨੇ। ਉਸ ਸੰਬੰਧੀ ਇਸ ਦਿੱਕਤ ਨੂੰ ਹੱਲ ਕਰਨ ਲਈ ਕੀ ਕੁਝ ਕੀਤਾ ਜਾਂਦਾ?
ਮੇਰਾ ਖਿਆਲ ਹੈ ਜੀ, ਮੈਨੂੰ ਪਿਛਲੇ ਤਿੰਨ ਸਾਲਾਂ ਤੋਂ ਬਤੌਰ ਡਾਇਰੈਕਟਰ ਖੇਤੀਬਾੜੀ ਕੰਮ ਕਰ ਰਿਹਾ ਮੈਂ, ਔਰ ਮੇਰਾ ਖਿਆਲ ਹੈ ਕਿ ਪਿਛਲੇ ਤਿੰਨਾਂ ਸਾਲਾਂ ਦੇ ਦਰਮਿਆਨ ਕੋਈ ਅਜਿਹੀ ਕੋਈ ਮੇਰੇ ਸਮੇਂ ਦੇ ਦਰਮਿਆਨ ਕੋਈ ਅਜਿਹੀ ਸਥਿਤੀ ਪੈਦਾ ਨਹੀਂ ਹੋਈ ਜਦੋਂ ਕਿ ਕਿਸੇ ਵੀ ਪੱਧਰ ਦੇ ਉੱਤੇ ਕੋਈ ਸ਼ਾਰਟੇਜ ਆਈ ਹੋਵੇ। ਔਰ ਮੈਂ ਇਹ ਬੜੇ ਯਕੀਨ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਅਸੀਂ ਬਿਲਕੁਲ ਵਿਆਪਕ ਅਗਾਊਂ ਪ੍ਰਬੰਧ ਇਸ ਹਿਸਾਬ ਦੇ ਨਾਲ ਕੀਤੇ ਨੇ ਕਿ ਕਿਸੇ ਵੀ ਖਿੱਤੇ ਦੇ ਵਿੱਚ ਕੋਈ ਜਾਂ ਕਿਸੇ ਸਹਿਕਾਰੀ ਸੁਸਾਇਟੀ ਦੇ ਵਿੱਚ ਕੋਈ ਇੱਦਾਂ ਦੀ ਸ਼ਾਰਟੇਜ ਨਾ ਆਵੇ।
ਜੀ
ਔਰ ਸਾਡਾ ਟਾਈ ਅਪ ਜਿਹੜਾ ਸਹਿਕਾਰੀ ਖੇਤਰ ਦੀਆਂ ਜਿੰਨੀਆਂ ਸੁਸਾਇਟੀਆਂ ਨੇ, ਉਹ ਐਮ ਡੀ ਮਾਰਕਫੈਡ ਵੱਲੋਂ ਉਹ ਦੇਖਿਆ ਜਾਂਦਾ, ਰਜਿਸਟਰਡ ਕੋਆਪਰੇਟਿਵ ਸੁਸਾਇਟੀ, ਔਰ ਬਾਕੀ ਜਿਹੜੇ ਅਰਧ ਸਰਕਾਰੀ ਅਦਾਰੇ ਨੇ ਉਹ ਖੇਤੀਬਾੜੀ ਵਿਭਾਗ ਵੱਲੋਂ ਉਹਦੀ ਬਕਾਇਦਾ ਮੋਨੀਟਰਿੰਗ ਕੀਤੀ ਜਾਂਦੀ ਹੈ। ਔਰ ਅਸੀਂ ਇਹ ਸਾਰੀ ਗੱਲ ਨੂੰ ਯਕੀਨੀ ਬਣਾਉਂਦੇ ਹਾਂ ਕਿ ਕਿਸੇ ਥਾਂ ਦੇ ਉੱਤੇ ਕਿਸਾਨਾਂ ਨੂੰ ਜਿਹੜੀ ਖਾਦ ਚਾਹੀਦੀ ਹੈ ਉਹ ਉਪਲਬਧ ਕਰਵਾਈ ਜਾਵੇ। ਔਰ ਸਾਡਾ ਇੰਨਾ ਵਧੀਆ ਤਾਲਮੇਲ ਹੁੰਦਾ ਹੈ ਕਿ ਅਸੀਂ ਉਸ ਹਿਸਾਬ ਦੇ ਨਾਲ ਸਾਡੇ ਜਿਹੜੇ ਰੈਕ ਨੇ, ਜਿਹੜੇ ਏਰੀਏ ਦੇ ਵਿੱਚ ਜਿਸ ਸਮੇਂ ਉਹ ਖਾਦ ਤੋਂ ਲੋੜ ਆ ਉਹਦੀ ਡਿਮਾਂਡ ਜਦੋਂ ਵਰਤਣੀ ਹੈ ਉਸ ਤੋਂ ਪਹਿਲਾਂ ਹੀ ਅਸੀਂ ਉਹ ਜਿਹੜੇ ਉੱਥੇ ਆਪਣੇ ਜਿਹੜੇ ਭੰਡਾਰ ਉਹ ਉਹਨੂੰ ਯਕੀਨੀ ਕਰਦੇ ਹਾਂ।
ਜੀ ਡਾਕਟਰ ਸੰਧੂ, ਕਰਤਾਰਪੁਰ ਤੋਂ ਰਣਜੀਤ ਮੰਡ ਫੋਨ ਲਾਈਨ ਤੇ ਜੁੜੇ ਹੋਏ ਨੇ ਜੀ, ਤੁਹਾਡਾ ਸਵਾਲ।
ਮੇਰਾ ਸਵਾਲ ਇਹ ਹੈ ਕਿ ਜਿਵੇਂ ਤੁਸੀਂ ਖਾਦਾਂ ਦੀ ਵਰਤੋਂ ਦੀ ਗੱਲ ਕਹੀ ਹੈ ਕਿ ਖਾਦਾਂ ਨੂੰ ਵਰਤੋਂ ਕਰਨਾ ਚਾਹੀਦਾ ਮਿੱਟੀ ਨੂੰ ਪਰਖ ਕੇ, ਪਰ ਇੱਕ ਗੱਲ ਇਹ ਵੀ ਹੈ ਕਿ ਮਾਰਕੀਟ ਦੇ ਵਿੱਚ ਇੰਨੇ ਜ਼ਿਆਦਾ ਖਾਦਾਂ ਹੁੰਦੀਆਂ, ਜਿਵੇਂ ਕਿ ਉਹਦੇ ਵਿੱਚ ਦਿੱਕਤ ਬੜੀ ਆ ਸਾਨੂੰ ਆਉਂਦੀ ਕਿ ਨਕਲੀ ਅਤੇ ਅਸਲੀ ਖਾਦ ਕਿਹੜੀ ਆ। ਆਪਾਂ ਪਾ ਤਾਂ ਦਿੰਦੇ ਹਾਂ ਪਰ ਉਹਦਾ ਅਸਰ ਨਹੀਂ ਹੁੰਦਾ ਫਸਲਾਂ 'ਤੇ।
ਮੈਂ ਮੰਡ ਸਾਹਿਬ ਇਹਦੇ ਵਿੱਚ ਇਹ ਗੱਲ ਕਹਿਣੀ ਚਾਹਾਂਗਾ ਕਿ ਜਦੋਂ ਵੀ ਤੁਸੀਂ ਕੋਈ ਖਾਦ ਲੈਣੀ ਹੈ, ਡੀ ਏ ਪੀ ਖਾਦ ਲੈਣੀ ਹੈ ਜਾਂ ਕੋਈ ਹੋਰ ਖਾਦ ਜਿਹੜੀ ਲੈਣੀ ਹੈ, ਉਹ ਜਿਹੜੀ ਹੈ ਹਮੇਸ਼ਾ ਵਾਸਤੇ ਭਰੋਸੇਯੋਗ ਅਦਾਰਿਆਂ ਤੋਂ ਲੈਣੀ ਹੈ ਕਿ ਜਿਹੜਾ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਇਹ ਦੁਕਾਨਦਾਰ ਸਹੀ ਹੈ, ਉਹਦੇ ਤੋਂ ਤੁਸੀਂ ਆਪਣੀ ਖਾਦ ਦਾ ਬਿੱਲ ਜ਼ਰੂਰ ਕਟਾ ਲੈਣਾ। ਔਰ ਮੇਰਾ ਖਿਆਲ ਹੈ ਕਿ ਕੋਈ ਵੀ ਜਿਹੜਾ ਬਿੱਲ ਕੱਟ ਕੇ ਤੁਹਾਨੂੰ ਦੇਵੇਗਾ, ਤੁਹਾਡੇ ਨਾਲ ਕੋਈ ਵੀ ਇੱਦਾਂ ਧੋਖਾਧੜੀ ਨਹੀਂ ਹੋਏਗੀ। ਔਰ ਜੇਕਰ ਉਹਦੇ 'ਚ ਕੋਈ ਗੱਲ ਨਿਕਲਦੀ ਹੈ, ਤੁਹਾਨੂੰ ਸ਼ੱਕ ਪੈਂਦਾ ਤਾਂ ਤੁਰੰਤ ਜਿਹੜਾ ਸਾਡੇ ਖੇਤੀਬਾੜੀ ਮਹਿਕਮੇ ਦੇ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਉਹ ਜਿਹੜਾ ਸਾਡੇ ਧਿਆਨ ਵਿੱਚ ਲਿਆ ਸਕਦੇ ਹੋ। ਅਸੀਂ ਫੌਰੀ ਤੌਰ ਦੇ ਉੱਤੇ ਪ੍ਰਾਇਰਟੀ ਦੇ ਵਿੱਚ ਵਿਦਇਨ ਟਵੰਟੀ ਫੋਰ ਆਵਰਸ ਅਸੀਂ ਉਹਦਾ ਰਿਜ਼ਲਟ ਲਿਆ ਕੇ ਅਸੀਂ ਜੋ ਵੀ ਬਣਦੀ ਕਾਰਵਾਈ ਹੈਗੀ ਹੈ, ਜੇ ਕੋਈ ਇੱਦਾਂ ਦਾ ਫੇਲੂਅਰ ਸੈਂਪਲ ਹੁੰਦਾ ਤਾਂ ਉਹਦੇ ਜੋ ਵੀ ਸਾਡਾ ਫਰਟੀਲਾਈਜ਼ਰ ਕੰਟਰੋਲ ਆਰਡਰ ਦੇ ਤਹਿਤ ਕਾਰਵਾਈ ਬਣਦੀ ਹੈ, ਅਸੀਂ ਜ਼ਰੂਰ ਕਰਾਂਗੇ।
ਜੀ, ਇਸ ਦੇ ਨਾਲ ਹੀ ਬੇਹਿਸਾਬੀ ਬਾਰਿਸ਼ ਇੰਨੀ ਦਿਨੀ ਅਸੀਂ ਡਾਕਟਰ ਸਾਹਿਬ ਦੇਖੀ ਕਿ ਕਿੰਨੀ ਬੇਹਿਸਾਬੀ ਬਾਰਿਸ਼ ਹੋਈ ਹੈ, ਉਸ ਸੰਬੰਧੀ ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਜਿਹੜਾ ਮੌਸਮ ਜਿਹੜਾ ਕੁਦਰਤ ਦਾ ਜਿਹੜਾ ਸਾਡੇ 'ਤੇ ਹੁਣ ਇਸ ਟਾਈਮ ਦੇ ਉੱਤੇ ਬੇਮੌਸਮੀ ਬਰਸਾਤ ਜਿਹੜੀ ਬੜੀਆਂ ਝੱਖੜ ਔਰ ਤੇਜ਼ ਹਵਾਵਾਂ ਦੇ ਨਾਲ ਜਿਹੜੀ ਆਈ ਹੈ, ਇਹਦੇ ਇਹਦੇ ਨਾਲ ਸਾਡੀਆਂ ਕਾਫੀ ਜਿਹੜੀਆਂ ਸਾਉਣੀ ਦੀਆਂ ਫਸਲਾਂ ਪ੍ਰਭਾਵਿਤ ਹੋਈਆਂ ਨੇ। ਔਰ ਪਹਿਲਾਂ ਤਾਂ ਸਾਨੂੰ ਸੋਕੇ ਦੀ ਮਾਰ ਪਈ ਹੈ, ਜਿਹਦੇ ਵਿੱਚ ਕਿਸਾਨਾਂ ਨੇ ਆਪਣਾ ਕਾਫੀ ਕਾਸਟ ਆਫ ਕਲਟੀਵੇਸ਼ਨ ਉਹਨਾਂ ਦਾ ਡੀਜ਼ਲ ਅਤੇ ਹੋਰ ਖਰਚਿਆਂ ਦੇ ਉੱਤੇ ਜਿਹੜਾ ਸਰਮਾਇਆ ਲੱਗਿਆ। ਹੁਣ ਜਦੋਂ ਫਸਲ ਪੱਕਣ 'ਤੇ ਆਈ ਹੈ ਔਰ ਇਹ ਕੁਦਰਤ ਦੀ ਮਾਰ ਪਈ ਹੈ, ਔਰ ਮੈਂ ਕਿਸਾਨ ਵੀਰਾਂ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਹੜੀਆਂ ਥਾਵਾਂ ਦੇ ਵਿੱਚ ਮੱਕੀ ਜਿਹੜੀ ਬੀਜੀ ਹੋਈ ਹੈ ਤਾਂ ਉਹਦੇ ਵਿੱਚੋਂ ਪਾਣੀ ਨੂੰ ਮੱਕੀ ਦੇ ਵਿੱਚੋਂ ਡਰੇਨ ਆਊਟ ਜ਼ਰੂਰ ਕਰ ਲੈਣਾ ਚਾਹੀਦਾ। ਔਰ ਉਹਦੇ ਵਿੱਚੋਂ ਪਾਣੀ ਜਿਹੜਾ ਹੈ, ਕਿਉਂਕਿ ਬੜੀ ਸੈਂਸੀਟਿਵ ਕਰੋਪ ਆ, ਉਹਦੇ ਵਿੱਚੋਂ ਡਰੇਨ ਆਊਟ ਜ਼ਰੂਰ ਕਰ ਦੇਣਾ ਚਾਹੀਦਾ। ਔਰ ਉਹਦਾ ਇਹ ਕਰਨਾ ਚਾਹੀਦਾ ਕਿ ਖਾਲਿਆਂ ਦੇ ਵਿੱਚ ਪਾ ਕੇ ਉਹਨੂੰ ਬਾਹਰ ਕੱਢਣ ਦਾ ਉਪਰਾਲਾ ਕਰੋ। ਦੂਸਰਾ, ਜਿੱਥੇ ਅਸੀਂ ਕਪਾਹ ਪੱਟੀ ਏਰੀਏ ਦੇ ਵਿੱਚ ਵੀ ਕਾਫੀ ਫਸਲ ਪ੍ਰਭਾਵਿਤ ਹੋਈ ਹੈ ਔਰ ਖਾਸ ਤੌਰ 'ਤੇ ਸਾਡੇ ਫਾਜ਼ਿਲਕਾ ਏਰੀਏ ਦੇ ਵਿੱਚ ਰਿਪੋਰਟ ਮਿਲੀ ਹੈ ਕਿ ਉੱਥੇ ਸਾਡਾ ਕੋਈ ਚਾਲੀ ਹਜ਼ਾਰ ਹੈਕਟਰ ਰਕਬੇ ਦੇ ਵਿੱਚ ਜਿਹੜਾ ਹੈਗਾ ਕਾਟਨ ਪ੍ਰਭਾਵਿਤ ਹੋਈ ਹੈ ਔਰ ਤੀਹ ਹਜ਼ਾਰ ਹੈਕਟਰ ਰਕਬੇ ਦੇ ਵਿੱਚ ਸਾਡਾ ਜਿਹੜਾ ਹੈਗਾ ਉਹ ਧਾਨ ਜਿਹੜਾ ਹੈ ਉਹ ਝੋਨਾ ਉਹ ਪ੍ਰਭਾਵਿਤ ਹੋਇਆ। ਉੱਥੇ ਵੀ ਮੈਂ ਜਿੱਥੇ ਕਾਟਨ ਜਿਹੜੀ ਹੈ ਉਹ ਵੀ ਬੜੀ ਪਾਣੀ ਨੂੰ ਬੜੀ ਸੈਂਸੀਟਿਵ ਆ, ਜੇਕਰ ਉਹਦੇ 'ਚ ਪਾਣੀ ਦੋ ਚਾਰ ਦਿਨ ਖੜ੍ਹਾ ਰਹਿ ਜਾਂਦਾ ਤਾਂ ਉਹ ਕਾਫੀ ਨੁਕਸਾਨ ਜਿਹੜਾ ਕਾਟਨ ਦਾ ਕਰ ਸਕਦਾ। ਉੱਥੇ ਵੀ ਪਾਣੀ ਜਿਹੜਾ ਹੈ ਉਹਨੂੰ ਜਿਹੜੀਆਂ ਨੀਵੀਆਂ ਥਾਵਾਂ ਦੇ ਉੱਤੇ ਉਹਨੂੰ ਜਿਹੜਾ ਡਰੇਨ ਆਊਟ ਕਰਨਾ ਚਾਹੀਦਾ ਤਾਂ ਜੋ ਕਿ ਫਸਲ ਨੂੰ ਅਸੀਂ ਬਚਾ ਸਕੀਏ। ਔਰ ਮੈਂ ਸਮਝਦਾ ਕਿ ਕਿਸਾਨ ਵੀਰਾਂ ਨੂੰ ਬੜੇ ਹੰਬਲ ਤੋਂ ਕੰਮ ਲੈ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਆਪਣੇ ਖਾਲਿਆਂ ਦੇ ਰਾਹੀਂ ਨੀਵੀਆਂ ਥਾਵਾਂ ਵੱਲ ਜਿਹੜਾ ਪਾਣੀ ਨੂੰ ਜਿਹੜਾ ਹੈਗਾ ਉਹਦਾ ਵਹਾਅ ਕਰ ਲੈਣਾ ਚਾਹੀਦਾ ਤਾਂ ਜੋ ਕਿ ਅਸੀਂ ਮੱਕੀ ਅਤੇ ਖਾਸ ਤੌਰ ਦੇ ਉੱਤੇ ਜਿਹੜੀ ਕਾਟਨ ਦੀ ਫਸਲ ਨੂੰ ਬਚਾ ਸਕੀਏ।
ਜੀ ਡਾਕਟਰ ਸੰਧੂ, ਇਸ ਦੇ ਨਾਲ ਹੀ ਅੱਗੇ ਦੇ ਸਮੇਂ ਦੇ ਵਾਸਤੇ ਕੀ ਰਿਸਰਚ ਕੀਤੀ ਜਾ ਰਹੀ ਹੈ ਇਸ ਖੇਤਰ ਵਿੱਚ ਤਾਂ ਕਿ ਕਿਸਾਨਾਂ ਨੂੰ ਇਹ ਕੰਮ ਹੋਰ ਸੁਖਾਲਾ ਹੋ ਜਾਵੇ, ਕਿਸਾਨਾਂ ਨੂੰ ਪਤਾ ਲੱਗ ਜਾਵੇ ਕਿ ਕਿੰਨੀ ਮਾਤਰਾ ਦੇ ਵਿੱਚ ਅਤੇ ਕਦੋਂ ਇਹ ਖਾਦ ਪਾਉਣੀ ਹੈ, ਜਿਸ ਤਰ੍ਹਾਂ ਕਿ ਪੱਤਾ ਰੰਗ ਚਾਰਟ ਵਿਧੀ ਵੀ ਆਈ ਸੀ, ਇਸ ਤੋਂ ਇਲਾਵਾ ਹੋਰ ਕਿਹੜੀਆਂ ਰਿਸਰਚਸ ਕੀਤੀਆਂ ਜਾ ਰਹੀਆਂ ਨੇ?
ਅਸੀਂ ਇਹ ਕਾਫੀ ਜਿਹੜੀਆਂ ਤਕਨੀਕਾਂ ਨੇ, ਜਿਸ ਤਰ੍ਹਾਂ ਤੁਸੀਂ ਅਸੀਂ ਕੁਦਰਤੀ ਤੌਰ ਦੇ ਉੱਤੇ ਵੀ ਜਿਹੜਾ ਹੈਗਾ ਜ਼ਮੀਨ ਦੀ ਸਿਹਤ ਦੇ ਸੁਧਾਰ ਦੀ ਗੱਲ ਕਰਦੇ ਹਾਂ, ਔਰ ਇਹਦੇ ਵਾਸਤੇ ਅਸੀਂ ਜਿਹੜੀਆਂ ਜ ਹਰੀਆਂ ਖਾਦਾਂ ਜਿਹੜੀਆਂ ਨੇ ਉਹ ਵੀ ਕਿਸਾਨਾਂ ਨੂੰ ਬੀਜਣ ਦੀ ਸਲਾਹ ਦਿੰਦੇ ਹਾਂ। ਜਦੋਂ ਕਿ ਅਸੀਂ ਹਾੜੀ ਦੀ ਫਸਲ ਕੱਟਦੇ ਹਾਂ, ਉਸ ਤੋਂ ਤੁਰੰਤ ਬਾਅਦ ਅਸੀਂ ਢਾਂਚਾ ਜਿਹਨੂੰ ਜੰਤਰ ਕਹਿੰਦੇ ਹਾਂ, ਉਹਦੀ ਬਿਜਾਈ ਕਰਕੇ ਕਿਸਾਨ ਵੀਰ ਜਿਹੜੇ ਨੇ ਉਹ ਆਪਣੀ ਜ਼ਮੀਨ ਦੀ ਸਿਹਤ ਨੂੰ ਉਹ ਸੁਧਾਰ ਸਕਦੇ ਨੇ, ਔਰ ਇਹਦੇ ਅਸੀਂ ਬੀਜ ਸਬਸਿਡੀ 'ਤੇ ਵੀ ਕਿਸਾਨਾਂ ਨੂੰ ਉਪਲਬਧ ਕਰਵਾਉਣੇ ਆ। ਔਰ ਇਸ ਦੇ ਨਾਲ ਅਸੀਂ ਤੁਰੰਤ ਬਾਅਦ ਜਿਹੜੀ ਮੂੰਗੀ ਦੀ ਜਿਹੜੀ ਆ ਕਾਸ਼ਤ ਕਰਨ ਵਾਸਤੇ ਕਿਸਾਨਾਂ ਨੂੰ ਪ੍ਰੇਰਿਤ ਕਰਦੇ ਹਾਂ, ਉਹ ਵੀ ਜਿਹੜੀ ਜ਼ਮੀਨ ਦੀ ਸੋਇਲ ਹੈਲਥ ਜਿਹੜੀ ਉਹ ਜਿਹੜੀ ਆ ਉਹਨੂੰ ਬਿਹਤਰ ਕਰਦੀ ਆ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਫਾਰਮ ਯਾਰਡ ਮਨਿਓਰ ਜਾਂ ਵਰਮੀ ਕੰਪੋਸਟ ਜਿਹੜੀਆਂ ਖਾਦਾਂ ਨੇ, ਜੈਵਿਕ ਖਾਦਾਂ ਵੀ ਪਾਉਣ ਨੂੰ ਜਿਹੜਾ ਕਿਸਾਨਾਂ ਨੂੰ ਇਹ ਪ੍ਰੇਰਿਤ ਕਰਦੇ ਹਾਂ, ਤਾਂ ਜੋ ਕਿ ਜਿਹੜੀਆਂ ਰਸਾਇਣਿਕ ਖਾਦਾਂ ਨੇ, ਕੈਮੀਕਲ Fertilizer ਨੂੰ ਘੱਟ ਕੀਤਾ ਜਾਵੇ ਅਤੇ ਜੋ ਸਾਡੇ ਇਸ ਟਾਈਮ ਦੇ ਉੱਤੇ ਸਾਡੀ ਲੋੜ ਹੈ ਜ਼ਮੀਨ ਦੀ ਸਿਹਤ ਸੰਭਾਲਣ ਦੀ, ਉਹਦੇ ਵਾਸਤੇ ਵੀ ਕਿਸਾਨਾਂ ਨੂੰ ਅੱਗੇ ਆਉਣਾ ਪਏਗਾ। ਔਰ ਜਿਹੜੇ ਬੇਲੋੜੀ ਐਵੇਂ ਅਸੀਂ ਖਾਦਾਂ ਜਿਹੜੀਆਂ ਪਾ ਰਹੇ ਹਾਂ, ਉਹਨਾਂ ਦੀ ਮਿੱਟੀ ਪਰਖ ਦੇ ਆਧਾਰ ਦੇ ਉੱਤੇ ਜਾਂ ਅਸੀਂ ਲੀਫ ਕਲਰ ਚਾਰਟ ਜਿਹੜੇ ਨੇ ਜੇ ਝੋਨੇ 'ਚ ਪਾਉਣੀ ਆ ਉਹ ਵੀ ਅਸੀਂ ਪ੍ਰਮੋਟ ਕਰ ਰਹੇ ਹਾਂ।
ਜੀ
ਇਸ ਸਾਲ ਅਸੀਂ ਇੱਕ ਸੌ ਪੰਤਾਲੀ ਬਲਾਕਾਂ ਦੇ ਇੱਕ ਸੌ ਪੰਤਾਲੀ ਪਿੰਡਾਂ ਦੇ ਵਿੱਚ ਅਸੀਂ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਪੂਰਾ ਚੁਣਿਆ, ਜਿਹਦੇ ਵਿੱਚ ਅਸੀਂ ਸੌ ਫਾਰਮਰਸ ਨੂੰ ਇਹ ਜਿਹੜਾ ਲੀਫ ਕਲਰ ਚਾਰਟ ਦੇ ਕੇ ਅਸੀਂ ਪਾਇਲਟ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ, ਔਰ ਤਾਂ ਜੋ ਕਿ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਜਿਹੜਾ ਲੀਫ ਕਲਰ ਚਾਰਟ ਦੇ ਹਿਸਾਬ ਦੇ ਨਾਲ ਜਿਹੜਾ ਆਪਣੇ ਯੂਰੀਆ ਦੀ ਖਾਦ, ਜਿਹੜਾ ਨਾਈਟ੍ਰੋਜਨ ਤੱਤ ਜਿਹੜਾ ਉਹ ਪਾ ਸਕਣ।
ਜੀ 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 ਧੰਨਵਾਦ ਡਾਕਟਰ ਮੰਗਲ ਸਿੰਘ ਸੰਧੂ A B P ਸਾਂਝਾ ਦੇ ਲਈ ਇਹ ਤਮਾਮ ਜਾਣਕਾਰੀ ਦੇਣ ਲਈ।